ਮੈਂ ਕਹਿੰਦਾ ਠੀਕ ਹੈ ਜੀ, ਆਪਾਂ ਭਈਆਂ ਨੂੰ ਟਾਰਗੇਟ ਨਹੀਂ ਕਰਦੇ ਪਏ। ਇੱਕ ਭਈਏ ਦੇ ਦੋ ਦੋ ਆਧਾਰ ਕਾਰਡ ਬਣੇ ਹੋਏ ਆ, ਇੱਕ ਯੂਪੀ ਦੇ ਵਿੱਚ, ਇੱਕ ਪੰਜਾਬ ਦੇ ਵਿੱਚ। ਉਹ ਇੱਥੋਂ ਕਾਂਡ ਕਰਕੇ ਯੂਪੀ ਚਲ ਜਾਂਦਾ, ਯੂਪੀ ਤੋਂ ਕਾਂਡ ਕਰਦਾ ਇੱਥੇ ਆ ਜਾਂਦਾ। ਕਿੱਦਾਂ ਦੋ ਦੋ ਆਧਾਰ ਕਾਰਡ ਬਣ ਜਾਂਦੇ ਆ? ਸਾਡੇ ਰਾਜਨੇਤਾ ਦੇ ਸਾਰੇ ਕੰਮ ਆ। ਆ ਤੁਸੀਂ ਦੇਖ ਲਿਆ ਹੋਊਗਾ, ਅੱਜ ਕਿੰਨੇ ਦਿਨ ਹੋ ਗਏ ਆ, ਕੋਈ ਵੀ ਲੀਡਰ ਹਲੇ ਤੱਕ ਬੋਲਿਆ ਨਹੀਂ ਆ। ਕੋਈ ਵੀ ਖੁੱਲ ਕੇ ਭਈਆਂ ਦੇ ਅਗੇਂਸਟ ਨਹੀਂ ਆਇਆ ਜਾਂ ਪ੍ਰਵਾਸੀਆਂ ਜਾਂ ਕੋਈ ਵੀ ਕਮਿਊਨਿਟੀ ਦੇ ਕਿਸੇ ਦੇ ਅਗੇਂਸਟ।
ਕਿਉਂ ਨਹੀਂ ਆਇਆ ਬਾਈ?
ਭਾਜੀ, ਉਹਨਾਂ ਦਾ ਵੋਟ ਬੈਂਕ ਆ। ਇਹਦਾ ਸਾਡੇ ਤੁਹਾਡੇ ਅੰਦਰ ਅੱਗ ਲੱਗੀ ਪਈ ਆ। ਸਾਡੇ ਬੱਚੇ ਆ, ਤੁਹਾਡੇ ਬੱਚੇ ਗਲੀਆਂ 'ਚ ਖੇਡਦੇ ਆ, ਇਹਨਾਂ ਦੇ ਬੱਚੇ ਤਾਂ ਫੋਰਨ ਬੈਠੇ ਆ, ਇਹਨਾਂ ਨੂੰ ਕਿਸ ਚੀਜ਼ ਦੀ ਪਰਵਾਹ? ਇਹਦਾ ਸਿਰਫ ਇਲੈਕਸ਼ਨ ਲੜਦੇ ਆ। ਇਹ ਸਿਰਫ ਜਿੰਨਾ ਚਿਰ ਇਲੈਕਸ਼ਨ ਹੈ ਓਨਾ ਚਿਰ ਇਹ ਨਹੀਂ ਬੋਲਣਾ, ਉਸ ਤੋਂ ਬਾਅਦ ਕਿਸੇ ਨੇ ਬੋਲਣਾ।
ਅੱਛਾ,
ਇਹ ਨਹੀਂ ਮੈਂ ਕਹਿੰਦਾ ਇਕੱਲੇ ਭਈਏ, ਜਿੰਨੀਆਂ ਵੀ ਬੰਗਲਾਦੇਸ਼ੀ ਇੱਥੇ ਪਤਾ ਨਹੀਂ ਕਿੰਨੇ ਕੁ ਆ ਗਏ ਆ, ਹੋਰ ਕਿੰਨੀਆਂ ਕਾਸਟਾਂ ਜਿਹੜੀਆਂ ਪੰਜਾਬ ਦੇ ਵਿੱਚ ਆ ਚੁੱਕੀਆਂ, ਸਾਰਿਆਂ ਦੀ ਪੁਲਿਸ ਵੈਰੀਫਿਕੇਸ਼ਨ ਹੋਣੀ ਚਾਹੀਦੀ ਆ। ਉਸ ਤੋਂ ਬਿਨਾਂ ਆਪਣੇ ਮਹੱਲਿਆਂ ਦੇ ਵਿੱਚ, ਆਪਣੇ ਪਿੰਡਾਂ ਦੇ ਵਿੱਚ ਕਿਸੇ ਵੀ ਬੰਦੇ ਨੂੰ ਐਂਟਰ ਨਾ ਕਰਨ ਦਿੱਤਾ ਜਾਏ। ਇਸ ਬੱਚੇ ਦੀ ਮੌਤ ਤੋਂ ਬਾਅਦ ਦੇ ਵਿੱਚ ਪਿੰਡ ਪਿੰਡ ਦੇ ਵਿੱਚ ਤੇ ਕੱਲਾ ਕੱਲਾ ਐਮਸੀ ਮਤੇ ਪਾਣੇ ਸ਼ੁਰੂ ਹੋ ਗਿਆ, ਜਿਸ ਭਈਏ ਦੀ ਪੁਲਿਸ ਕਲੀਅਰੈਂਸ ਸਰਟੀਫਿਕੇਟ ਨਹੀਂ ਆ, ਉਹਨੂੰ ਉਸ ਮਹੱਲੇ ਦੇ ਵਿੱਚ ਰਹਿਣ ਨਹੀਂ ਦਿੱਤਾ ਜਾਊਗਾ। ਬਾਕੀ ਜਗ੍ਹਾ ਜਗ੍ਹਾ ਦੇ ਉੱਤੇ ਉਹਦੇ ਦੁੱਖ ਦੇ ਵਿੱਚ ਪ੍ਰੋਗਰਾਮ ਰੱਖੇ ਜਾ ਰਹੇ ਆ। ਆਪਾਂ ਦੇਖੀਏ, ਨਿਤਿਸ਼ ਕੁਮਾਰ ਮੁੱਖ ਮੰਤਰੀ ਜੋਗੀ ਨੇ ਜਿਹੜੇ ਉਧਰੋਂ ਗੈਂਗਸਟਰ ਜਾਂ ਕਹਿ ਲਈਏ ਬਹੁਤ ਜ਼ਿਆਦਾ ਗੰਦੇ ਬੰਦੇ ਸੀ ਉਧਰੋਂ ਕੱਢੇ ਆ, ਉਹਨਾਂ ਦੇ ਐਨਕਾਊਂਟਰਾਂ ਤੋਂ ਡਰ ਤੋਂ ਦੌੜੇ ਆ, ਉਹ ਸਾਰਿਆਂ ਨੇ ਸਾਰਿਆਂ ਨੇ ਪੰਜਾਬ ਦੇ ਵਿੱਚ ਹੀ ਸ਼ਰਨ ਲਈ ਪਈ ਆ।
ਹਾਰਡਕੋਰ
ਅਸੀਂ ਕਿਤੇ ਸਰਕਾਰੀ ਨੌਕਰੀ ਲੈਣੀ ਹੋਵੇ, ਅਸੀਂ ਕਿਤੇ ਪਾਸਪੋਰਟ ਬਣਾਉਣਾ ਹੋਵੇ, ਅਸੀਂ ਕਿਤੇ ਬਾਹਰ ਜਾਣਾ ਹੋਵੇ, ਸਾਡੀ ਸਾਰਿਆਂ ਦੀ ਪੀਸੀਸੀ ਹੁੰਦੀ ਆ। ਇਹ ਜਦੋਂ ਉਧਰੋਂ ਇੱਧਰ ਆਉਂਦੇ ਆ, ਇਹਨਾਂ ਨੂੰ ਕੋਈ ਪੁੱਛਦਾ ਹੀ ਨਹੀਂ ਆ। ਆਉਂਦੇ ਆ, ਕਿਰਾਏ ਤੇ ਰਹੀ ਜਾਂਦੇ ਪਏ ਆ। ਸਾਰਿਆਂ ਨਾਲੋਂ ਵੱਡੀ ਦੁੱਖ ਦੀ ਗੱਲ ਆ, ਸਾਡੇ ਪੰਜਾਬੀ ਹਜ਼ਾਰ ਹਜ਼ਾਰ ਰੁਪਏ ਪਿੱਛੇ ਮਰ ਗਏ ਆ। ਸਾਡੇ ਤੁਸੀਂ ਹੁਸ਼ਿਆਰਪੁਰ ਆਉਂਗੇ, ਪਰਲੇ ਪਾਸੇ ਹਜ਼ਾਰ ਹਜ਼ਾਰ ਰੁਪਏ ਨੂੰ ਪੰਜਾਬੀਆਂ ਨੇ ਕਮਰੇ ਬਣਾ ਕੇ ਦਿੱਤੇ ਆ। ਕਿਸੇ ਭਈਏ ਦਾ ਕੋਈ ਰਿਕਾਰਡ ਨਹੀਂ ਆ, ਕਿੱਥੋਂ ਆਇਆ ਕਿੱਥੋਂ ਨਹੀਂ। ਜਿੱਦਣ ਦੀ ਮੁਹਿੰਮ ਚੱਲੀ ਆ, ਮੰਡੀ ਦੇ ਵਿੱਚੋਂ ਘੱਟੋ ਘੱਟ ਨਹੀਂ ਤਾਂ ਚਾਲੀ ਪਰਸੈਂਟ ਭਈਏ ਪਿੰਡ ਨੂੰ ਚਲ ਗਏ ਆ।
ਇਹ ਵੋਟ ਵੋਟਾਂ ਦੇ ਲਈ ਨਹੀਂ ਬੋਲ ਰਿਹਾ ਕੋਈ ਵੀ ਸਿਆਸੀ ਆਗੂ, ਜਾਂ ਫਿਰ ਇਸ ਤੋਂ ਲਹਿਦਾ ਵੀ ਕੋਈ ਮਸਲਾ ਹੋ ਸਕਦਾ ਜੀ?
ਭਾਜੀ, ਇਸ ਤੋਂ ਇਲਾਵਾ ਤਾਂ ਕੋਈ ਮਸਲਾ ਨਹੀਂ ਹੋ ਸਕਦਾ। ਸਾਰੇ ਦੇ ਸਾਰੇ ਵੋਟਾਂ ਦਾ ਲਾਲਚ ਆ ਭਾਜੀ। ਜਦੋਂ ਪਤਾ ਵੀ ਛੱਬੀ ਦਾ ਇਲੈਕਸ਼ਨ ਆਉਣ ਆ ਰਿਹਾ, ਇਹ ਭਈਆਂ ਦੀ ਇੱਕ ਇੰਨੀ ਯੂਨਿਟੀ ਆ, ਇਹ ਆਪਣੇ ਲੀਡਰ ਤੋਂ ਬਿਨਾਂ ਨਹੀਂ ਤੁਰਦੇ। ਜਿਸ ਲੀਡਰ ਨੇ ਇਹਨਾਂ ਦੇ ਅਗੇਂਸਟ ਬੋਲ ਜਾਣਾ, ਸਾਰੇ ਦੀਆਂ ਸਾਰੀਆਂ ਵੋਟਾਂ ਉਹਦੇ ਅਗੇਂਸਟ ਹੋ ਜਾਣੀਆਂ। ਇਸ ਕਰਕੇ ਕਿਸੇ ਵੀ ਲੀਡਰ ਨੇ, ਨਾ ਮੌਜੂਦਾ ਸਰਕਾਰ ਚੋਂ, ਨਾ ਕਾਂਗਰਸ, ਨਾ ਬੀਜੇਪੀ, ਨਾ ਅਕਾਲੀ ਦਲ, ਇੱਕ ਵੀ ਬੰਦਾ ਲੀਡਰ ਇਸ ਖਿਲਾਫ ਨਹੀਂ ਬੋਲਿਆ। ਪਰ ਉਹਦੀ ਭੈਣ ਵਰਗੀ ਮੈਂ ਅੱਜ ਤੱਕ ਭੈਣ ਨਹੀਂ ਦੇਖੀ। ਉਸ ਕੁੜੀ ਦੀਆਂ ਗੱਲਾਂ ਸੁਣ ਕੇ ਰੋਣਾ ਆਉਂਦਾ। ਉਹ ਕੁੜੀ ਆਪਣੇ ਮਾਪੇ ਨੂੰ ਸਾਂਭ ਰਹੀ ਆ। ਬਹੁਤ ਦੁੱਖ ਦੀ ਗੱਲ ਆ, ਉਸ ਬੰਦੇ ਨੂੰ ਕੀ ਮਿਲਿਆ? ਜਗ੍ਹਾ ਜਗ੍ਹਾ, ਹੁਣ ਮੈਂ ਕਹਿਣੀਆਂ ਨਹੀਂ ਚਾਹੁੰਦੀ, ਜਗ੍ਹਾ ਜਗ੍ਹਾ ਦੇ ਅੱਡੇ ਖੁੱਲੇ ਆ, ਉੱਥੇ ਜਾ ਕੇ ਮਰ ਲੈਂਦਾ। ਇੱਕ ਪੰਜ ਸਾਲ ਦੇ ਬੱਚੇ ਨੂੰ ਟਾਰਗੇਟ ਕੀਤਾ, ਬਹੁਤ ਦੁੱਖ ਦੀ ਗੱਲ ਆ। ਇਸ ਬੰਦੇ ਨੂੰ ਇਦਾਂ ਦੀ ਮੌਤ ਆਣੀ ਚਾਹੀਦੀ ਆ ਵੀ ਇੱਕ ਵਾਰੀ ਰਿਕਾਰਡ ਕਾਇਮ ਹੋ ਜਾਵੇ ਵੀ ਹਿੰਦੁਸਤਾਨ ਦੇ ਵਿੱਚ ਵੀ ਕੋਈ ਕਾਨੂੰਨ ਨਾਂ ਦੀ ਚੀਜ਼ ਹੈਗੀ ਆ। ਭਾਜੀ, ਅੱਜ ਉਸਦੇ ਬੱਚੇ ਨਾਲ ਹੋਇਆ, ਕੱਲ ਨੂੰ ਮੇਰੇ ਬੱਚੇ ਨਾਲ ਵੀ ਹੋਊਗਾ।
ਬੱਚਾ ਉਹਦਾ, ਬੱਚਾ ਮੇਰਾ, ਬੱਚਾ ਦਸ ਮਿੰਟ ਓਹਲੇ ਹੋ ਜਵੇ ਨਾ ਤਾਂ ਸਾਡੇ ਰੌਂਗਟੇ ਖੜੇ ਹੋ ਜਾਂਦੇ ਆ। ਉਹਦੇ ਤਾਂ ਬੱਚੇ ਦਾ ਜਦੋਂ ਕਿੰਨੇ ਚ ਪੂਰੀ ਰਾਤ ਲੱਭਦੇ ਰਹੇ ਆ, ਸਾਰਾ ਮਹੱਲਾ ਨਾਲ ਲੱਗਾ ਹੋਇਆ ਸੀ, ਉਹਦੀ ਫੈਮਿਲੀ ਤੇ ਕੀ ਬੀਤ ਰਹੀ ਸੀ। ਸਾਰਿਆਂ ਨੇ ਅਗਲੇ ਦਿਨ ਆਪਣੇ ਬੱਚੇ ਘਰਾਂ ਦੇ ਅੰਦਰੇ ਰੱਖੇ ਆ, ਬਾਹਰ ਨਹੀਂ ਕੱਢੇ ਆ। ਇਸ ਵੇਲੇ ਇੰਨਾ ਡਰ ਦਾ ਮਾਹੌਲ ਆ। ਬਹੁਤ ਦੁੱਖ ਦੀ ਗੱਲ ਹੈ। ਹੁਣ ਕੀ ਕਹਿ ਸਕਦੇ ਆ, ਉਹਦੇ ਵਿੱਚ ਕੁਝ ਕਰ ਨਹੀਂ ਸਕਦੇ। ਉਹ ਬੱਚਾ ਚਲਾ ਗਿਆ ਸਾਡੇ ਵਿੱਚੋਂ, ਪਰ ਸਾਨੂੰ ਸਬਕ ਲੈ ਲੈਣਾ ਚਾਹੀਦਾ, ਆਉਣ ਵਾਲੇ ਟਾਈਮ ਦੇ ਵਿੱਚ ਇਦਾਂ ਦੇ ਦਰਿੰਦੇ ਸਾਡੇ ਪੰਜਾਬ ਦੇ ਵਿੱਚ ਨਾ ਘੁੰਮਣ।
ਹੁਸ਼ਿਆਰਪੁਰ ਦੇ ਵਿੱਚ ਪ੍ਰਵਾਸੀ ਵੱਲੋਂ ਜਿਸ ਤਰੀਕੇ ਦੇ ਨਾਲ ਕਾਂਡ ਕੀਤਾ, ਉਸ ਤੋਂ ਬਾਅਦ ਪੂਰਾ ਪੰਜਾਬ ਦਹਿਲਿਆ ਹੋਇਆ ਹੈ। ਇਹ ਦਹਿਲਿਆ ਮੈਂ ਇਸ ਲਈ ਕਹਿ ਰਿਹਾ ਕਿਉਂਕਿ ਜਿਸ ਤਰੀਕੇ ਦਾ ਇਹ ਕਾਂਡ ਕੀਤਾ ਗਿਆ, ਇਹ ਤੁਹਾਨੂੰ ਦਿੱਲੀ ਵਰਗੇ ਸ਼ਹਿਰਾਂ ਦੇ ਵਿੱਚ ਜਾਂ ਫਿਰ ਯੂਪੀ ਦੇ ਵਿੱਚ ਦੇਖਣ ਨੂੰ ਮਿਲਦਾ ਸੀ, ਪਰ ਹੁਣ ਪੰਜਾਬ ਦੇ ਵਿੱਚ ਵੀ ਇਸ ਤਰੀਕੇ ਦੇ ਕਾਂਡ ਨਿਕਲ ਕੇ ਸਾਹਮਣੇ ਆ ਰਹੇ ਨੇ।
ਵਿੱਕੀ
ਅੱਜ ਜਿਸ ਬਾਈ ਦੇ ਨਾਲ ਗੱਲਬਾਤ ਕਰਨ ਜਾ ਰਹੇ ਹਾਂ, ਇਸ ਬਾਈ ਨੇ ਸਭ ਤੋਂ ਪਹਿਲਾਂ ਆਵਾਜ਼ ਚੱਕੀ ਸੀਗੀ। ਇਹਨਾਂ ਨੇ ਦੱਸਿਆ ਕਿ ਵੀ ਕਿਸ ਤਰੀਕੇ ਦੇ ਨਾਲ ਦਰਿੰਦਗੀ ਜਿਹੜੀ ਹੈ ਉਸ ਦੀ ਹੱਦਾਂ ਪ੍ਰਵਾਸੀ ਮਜ਼ਦੂਰ ਵੱਲੋਂ ਜਿਹੜੀਆਂ ਨੇ ਉਹ ਕੀਤੀਆਂ ਗਈਆਂ। ਬਾਈ ਦੇ ਨਾਲ ਜ਼ਰੂਰ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਾਂਗੇ। ਅੱਛਾ ਬਾਈ, ਥੋੜਾ ਜਿਹਾ ਮੈਨੂੰ ਨਾ ਸ਼ਾਰਟ ਦੇ ਵਿੱਚ ਦੱਸਿਓ ਕੀ ਮਾਮਲਾ ਕੀ ਰਿਹਾ, ਕਿਵੇਂ ਦਰਿੰਦਗੀ ਦੀ ਹੱਦਾਂ ਪਾਰ ਹੋਈਆਂ ਉਸ ਬੱਚੇ ਦੇ ਨਾਲ?
ਭਾਜੀ, ਜਿਸ ਬੱਚੇ ਨਾਲ ਇਹ ਹਰਵੀਰ ਦੇ ਨਾਲ ਜੋ ਚੀਜ਼ ਹੋਈ ਆ, ਮੇਰਾ ਘਰ ਉਸ ਤੋਂ ਬਿਲਕੁਲ ਦੋ ਗਲੀਆਂ ਛੱਡ ਕੇ ਹੀ ਆ। ਸਾਡੇ ਬੱਚੇ ਵੀ ਉਸੇ ਗਲੀ ਦੇ ਵਿੱਚ ਖੇਡਦੇ ਆ। ਇਹ ਬੰਦਾ ਜਿਹੜਾ ਆ, ਇਹ ਸੱਤ ਸਾਲ ਪਹਿਲਾਂ ਰੇਪ ਕੇਸ ਦੇ ਵਿੱਚ ਸਜ਼ਾ ਕੱਟ ਕੇ ਆਇਆ। ਇਹ ਉੱਥੇ ਲਾਗੇ ਇੱਕ ਕੇਲਿਆਂ ਦਾ ਗੋਦਾਮ ਆ, ਇਹ ਉਹਦੇ ਵਿੱਚ ਕੰਮ ਕਰਦਾ ਸੀ। ਇਹਨੂੰ ਤਿੰਨ ਦਿਨ ਹੋ ਗਏ ਸੀ ਉਸ ਗਲੀ ਦੇ ਵਿੱਚ ਘੁੰਮਦੇ ਨੂੰ ਹੁੰਦੇ। ਇਹ ਦੋ ਦਿਨ ਪਹਿਲਾਂ ਉਸ ਬੱਚੇ ਨਾਲ ਹੱਥ ਮਿਲਾ ਕੇ ਜਾਂਦਾ ਰਿਹਾ, ਕਿਉਂਕਿ ਬੱਚਾ ਬਹੁਤ ਹਸਮੁਖ ਸੀ, ਉਹ ਹਰੇਕ ਲੰਘਦੇ ਵੜਦੇ ਨੂੰ ਬੁਲਾਉਂਦਾ ਹੁੰਦਾ ਸੀ। ਇਹਨੇ ਦੋ ਦਿਨ ਉਹਨਾਂ ਹੱਥ ਮਿਲਾਇਆ ਤੇ ਦੋਏ ਦਿਨ ਇਹਦੀ ਭੈਣ ਨੇ ਹੱਥ ਫੜ ਕੇ ਇਹਨੂੰ ਅੰਦਰ ਖਿੱਚ ਲਿਆ ਵੀ ਤੈਨੂੰ ਚੱਕ ਕੇ ਨਾ ਲੈ ਜਾਵੇ। ਤੀਜੇ ਦਿਨ ਉਹਦੀ ਭੈਣ ਗੁਰਦੁਆਰਾ ਸਾਹਿਬ ਗਈ ਸੀ ਤੇ ਇਹ ਬੱਚਾ ਬੱਚੇ ਨੂੰ ਚੱਕ ਕੇ ਲੈ ਗਿਆ। ਉਸ ਤੋਂ ਬਾਅਦ ਇਹਨੂੰ ਕਾਫੀ ਟਾਈਮ ਲੈ ਕੇ ਘੁੰਮਦਾ ਰਿਹਾ। ਉਸ ਤੋਂ ਬਾਅਦ ਲਾਗੇ ਇੱਕ ਸ਼ਮਸ਼ਾਨ ਘਾਟ ਆ, ਬਹੁਤ ਸੁਨਸਾਨ ਜਗ੍ਹਾ ਦੇ ਉੱਤੇ, ਉਹਦੇ ਆਲੇ ਦੁਆਲੇ ਜੰਗਲ ਬੂਟੀ ਆ। ਇਹ ਬੱਚੇ ਨੇ ਉੱਥੇ ਲਿਜਾ ਕੇ ਉਸ ਬੱਚੇ ਨਾਲ ਬਹੁਤ ਜ਼ਿਆਦਾ ਦਰਿੰਦਗੀ ਕੀਤੀ, ਉਹਦੇ ਨਾਲ ਰੇਪ ਕੀਤਾ। ਉਹਦੀ ਬੈਕ ਸਾਈਡ ਦੇ ਉੱਤੇ ਇੱਕ ਕਾਫੀ ਮੋਟਾ ਡੰਡਾ ਆ ਜਿਹੜਾ ਉਹਦੇ ਪਿੱਛੇ ਅੰਦਰੂਨੀ ਪਾਰਟ ਦੇ ਵਿੱਚ ਦੇ ਦਿੱਤਾ। ਬਲੱਡ ਨਾਲ ਭਰਿਆ ਹੋਇਆ ਸੀ। ਉਹਦੇ ਸਿਰ ਦੇ ਵਿੱਚ ਸੱਟ ਮਾਰੀ ਗਈ, ਉਹਦੇ ਫੇਸ ਤੇ ਸੱਟ ਸੀ, ਉਹਦੀਆਂ ਬਾਹਾਂ ਦੇ ਉੱਤੇ ਸੱਟਾਂ ਸੀ। ਉਹਦੀ ਪੈਂਟ ਨਾਲ ਉਹਦਾ ਗਲਾ ਘੁੱਟ ਕੇ ਉਹਨੂੰ ਮਾਰ ਦਿੱਤਾ ਗਿਆ। ਜਦੋਂ ਇਸ ਬੱਚੇ ਨੂੰ ਕਿਡਨੈਪ ਕੀਤਾ ਸੀ ਤੇ ਇਸ ਬੰਦੇ ਨੂੰ ਅਸੀਂ ਰਾਤ ਨੂੰ ਸਾਢੇ ਬਾਰਾਂ ਵਜੇ ਪੁਲਿਸ ਨੇ ਜਿਹੜਾ ਮੰਡੀ ਦੇ ਵਿੱਚੋਂ ਘੁੰਮਦੇ ਫੜ ਲਿਆ ਸੀ। ਇਹਨੂੰ ਇੰਟਰੋਗੇਟ ਵੀ ਕੀਤਾ ਗਿਆ, ਸਾਰਾ ਕੁਝ ਕੀਤਾ ਗਿਆ, ਪਰ ਇਹ ਬੰਦਾ ਐਡਾ ਪੱਕਾ ਸੀ, ਇਹ ਪੂਰੀ ਰਾਤ ਕੁਝ ਨਹੀਂ ਬੋਲਿਆ। ਸਵੇਰੇ ਸੀਏ ਸਟਾਫ ਤੇ ਥਾਣਾ ਇੰਚਾਰਜ ਨੇ ਆਪਣੀ ਮਦਦ ਦੇ ਨਾਲ ਜਿਹੜੇ ਸ਼ਮਸ਼ਾਨ ਘਾਟ ਸੀ, ਜਦੋਂ ਉਹਨੂੰ ਫਰੋਲਿਆ, ਉਹਦੇ ਵਿੱਚ ਅੱਗੇ ਜਾ ਕੇ ਇਸ ਬੱਚੇ ਦੀ ਡੈੱਡ ਬੋਡੀ ਪਈ ਸੀ। ਉਸ ਤੋਂ ਬਾਅਦ ਦੇ ਵਿੱਚ ਹੀ ਉਹਨਾਂ ਨੂੰ ਪਤਾ ਲੱਗਾ ਵੀ ਇਸ ਬੱਚੇ ਨਾਲ ਇਹ ਕੁਛ ਇਹਨੇ ਬੰਦੇ ਨੇ ਰਾਤ ਨੂੰ ਕੀਤਾ। ਬਹੁਤ ਦੁਖਦਾਈ ਘਟਨਾ ਆ, ਕਿਉਂਕਿ ਆਪਾਂ ਦੇਖੀਏ ਨਿਤਿਸ਼ ਕੁਮਾਰ, ਮੁੱਖ ਮੰਤਰੀ ਜੋਗੀ ਨੇ ਜਿਹੜੇ ਉਧਰੋਂ ਗੈਂਗਸਟਰ ਜਾਂ ਕਹਿ ਲਈਏ ਬਹੁਤ ਜ਼ਿਆਦਾ ਗੰਦੇ ਬੰਦੇ ਸੀ, ਉਧਰੋਂ ਕੱਢੇ ਆ, ਉਹਨਾਂ ਦੇ ਐਨਕਾਊਂਟਰਾਂ ਤੋਂ ਡਰ ਤੋਂ ਦੌੜੇ ਆ, ਉਹ ਸਾਰਿਆਂ ਨੇ ਸਾਰਿਆਂ ਨੇ ਪੰਜਾਬ ਦੇ ਵਿੱਚ ਹੀ ਸ਼ਰਨ ਲਈ ਪਈ ਆ। ਅਸੀਂ ਕਿਤੇ ਸਰਕਾਰੀ ਨੌਕਰੀ ਲੈਣੀ ਹੋਵੇ, ਅਸੀਂ ਕਿਤੇ ਪਾਸਪੋਰਟ ਬਣਾਉਣਾ ਹੋਵੇ, ਅਸੀਂ ਕਿਤੇ ਬਾਹਰ ਜਾਣਾ ਹੋਵੇ, ਸਾਡੀ ਸਾਰਿਆਂ ਦੀ ਪੀਸੀਸੀ ਹੁੰਦੀ ਆ। ਇਹ ਜਦੋਂ ਉਧਰੋਂ ਇੱਧਰ ਆਉਂਦੇ ਆ, ਇਹਨਾਂ ਨੂੰ ਕੋਈ ਪੁੱਛਦਾ ਹੀ ਨਹੀਂ ਆ। ਆਉਂਦੇ ਆ, ਕਿਰਾਏ ਤੇ ਰਹੀ ਜਾਂਦੇ ਪਏ ਆ। ਸਾਰਿਆਂ ਨਾਲੋਂ ਵੱਡੀ ਦੁੱਖ ਦੀ ਗੱਲ ਆ, ਸਾਡੇ ਪੰਜਾਬੀ ਹਜ਼ਾਰ ਹਜ਼ਾਰ ਰੁਪਏ ਪਿੱਛੇ ਮਰ ਗਏ ਆ। ਸਾਡੇ ਤੁਸੀਂ ਹੁਸ਼ਿਆਰਪੁਰ ਆਉਂਗੇ, ਪਰਲੇ ਪਾਸੇ ਹਜ਼ਾਰ ਹਜ਼ਾਰ ਰੁਪਏ ਨੂੰ ਪੰਜਾਬੀਆਂ ਨੇ ਕਮਰੇ ਬਣਾ ਕੇ ਦਿੱਤੇ ਆ। ਕਿਸੇ ਭਈਏ ਦਾ ਕੋਈ ਰਿਕਾਰਡ ਨਹੀਂ ਆ, ਕਿੱਥੋਂ ਆਇਆ ਕਿੱਥੋਂ ਨਹੀਂ। ਜਿੱਦਣ ਦੀ ਮੁਹਿੰਮ ਚੱਲੀ ਆ, ਮੰਡੀ ਦੇ ਵਿੱਚੋਂ ਘੱਟੋ ਘੱਟ ਨਹੀਂ ਤਾਂ ਚਾਲੀ ਪਰਸੈਂਟ ਭਈਏ ਪਿੰਡ ਨੂੰ ਚਲ ਗਏ ਆ। ਇਸ ਬੱਚੇ ਦੀ ਮੌਤ ਤੋਂ ਬਾਅਦ ਦੇ ਵਿੱਚ ਪਿੰਡ ਪਿੰਡ ਦੇ ਵਿੱਚ ਤੇ ਕੱਲਾ ਕੱਲਾ ਐਮਸੀ ਮਤੇ ਪਾਣੇ ਸ਼ੁਰੂ ਹੋ ਗਿਆ। ਜਿਸ ਭਈਏ ਦੀ ਪੁਲਿਸ ਕਲੀਅਰੈਂਸ ਸਰਟੀਫਿਕੇਟ ਨਹੀਂ ਆ, ਉਹਨੂੰ ਉਸ ਮਹੱਲੇ ਦੇ ਵਿੱਚ ਰਹਿਣ ਨਹੀਂ ਦਿੱਤਾ ਜਾਊਗਾ। ਬਾਕੀ ਜਗ੍ਹਾ ਜਗ੍ਹਾ ਦੇ ਉੱਤੇ ਉਹਦੇ ਦੁੱਖ ਦੇ ਵਿੱਚ ਪ੍ਰੋਗਰਾਮ ਰੱਖੇ ਜਾ ਰਹੇ ਆ। ਮੇਨ ਵਿਸ਼ਾ ਇੱਥੇ ਆਉਣ ਦਾ ਇਹ ਸੀ, ਮੇਨ ਵਿਸ਼ਾ ਆਉਣ ਦਾ ਇੱਥੇ ਇਹ ਸੀ, ਲੌਂਗੀਆ ਜੀ ਨਾਲ ਤੇ ਸੋਨੂ ਭਾ ਨਾਲ ਮੇਰੀ ਕੱਲ ਗੱਲ ਹੋਈ ਸੀ। ਕੱਲ ਸਵੇਰੇ ਗਿਆਰਾਂ ਵਜੇ ਸੁਖਮਨੀ ਸਾਹਿਬ ਦਾ ਪਾਠ ਪਿੰਡ ਭਾਣੂਕੀ, ਜ਼ਿਲ੍ਹਾ ਕਪੂਰਥਲਾ, ਤਹਿਸੀਲ ਫਗਵਾੜਾ, ਫਗਵਾੜਾ ਤੋਂ ਨਕੋਦਰ ਰੋਡ ਤੇ ਤਿੰਨ ਕਿਲੋਮੀਟਰ ਅੱਗੇ ਜਾ ਕੇ ਉਸ ਬੱਚੇ ਦਾ ਪਿੰਡ ਆ। ਤੇ ਸਾਰੇ ਦੇ ਸਾਰੇ ਵੀਰ ਜਿੰਨੇ ਵੀ ਹੁਸ਼ਿਆਰਪੁਰ ਦੇ ਉਹਨਾਂ ਦੁੱਖ ਰੱਖਦੇ, ਜਿਹੜੇ ਉੱਥੇ ਪਹੁੰਚ ਸਕਦੇ ਆ ਉੱਥੇ ਪਹੁੰਚੋ। ਹੱਥ ਜੋੜ ਕੇ ਬੇਨਤੀ ਆ। ਤੇ ਤੁਹਾਡੇ ਆਂਢ ਗੁਆਂਢ ਦੇ ਵਿੱਚ ਵੀ ਤੁਸੀਂ ਆਪ, ਜਿੰਨਾ ਚਿਰ ਯੂਥ ਨਹੀਂ ਜਾਗੂਗਾ ਇਹ ਕੰਮ ਨਹੀਂ ਹੋਣਾ। ਯੂਥ ਨੂੰ ਚਾਹੀਦਾ ਅੱਗੇ ਆਣ। ਜਿੱਥੇ ਵੀ, ਇਹ ਨਹੀਂ ਮੈਂ ਕਹਿੰਦਾ ਇਕੱਲੇ ਭਈਏ, ਜਿੰਨੀਆਂ ਵੀ ਬੰਗਲਾਦੇਸ਼ੀ ਇੱਥੇ ਪਤਾ ਨਹੀਂ ਕਿੰਨੇ ਕੁ ਆ ਗਏ ਆ, ਹੋਰ ਕਿੰਨੀਆਂ ਕਾਸਟਾਂ ਜਿਹੜੀਆਂ ਪੰਜਾਬ ਦੇ ਵਿੱਚ ਆ ਚੁੱਕੀਆਂ, ਸਾਰਿਆਂ ਦੀ ਪੁਲਿਸ ਵੈਰੀਫਿਕੇਸ਼ਨ ਹੋਣੀ ਚਾਹੀਦੀ ਆ। ਉਸ ਤੋਂ ਬਿਨਾਂ ਆਪਣੇ ਮਹੱਲਿਆਂ ਦੇ ਵਿੱਚ, ਆਪਣੇ ਪਿੰਡਾਂ ਦੇ ਵਿੱਚ ਕਿਸੇ ਵੀ ਬੰਦੇ ਨੂੰ ਇੰਟਰ ਨਾ ਕਰਨ ਦਿੱਤਾ ਜਾਵੇ।
ਅੱਛਾ ਬਈ, ਸਵਾਲ ਤਾਂ ਇਸ ਜਗ੍ਹਾ ਦੇ ਉੱਪਰ ਹੁਣ ਪੰਜਾਬੀ ਆਪਣੀ ਪੰਜਾਬੀ ਸਵਾਲ ਚੱਕਦੇ ਪਏ ਨੇ ਕਿ ਬਈ ਇੱਕ ਭਈਏ ਦੇ ਕੁਕਰਮ ਦੇ ਨਾਲ, ਇੱਕ ਭਈਏ ਦੀ ਦਰਿੰਦਗੀ ਦੇ ਨਾਲ, ਪ੍ਰਵਾਸੀ ਦੀ ਦਰਿੰਦਗੀ ਦੇ ਨਾਲ ਪੂਰੇ ਪੰਜਾਬ ਦੇ ਪ੍ਰਵਾਸੀਆਂ ਨੂੰ ਟਾਰਗੇਟ ਨਹੀਂ ਕੀਤਾ ਜਾ ਸਕਦਾ।
ਭਾਜੀ, ਅਸੀਂ ਸਾਰੇ ਪ੍ਰਵਾਸੀਆਂ ਨੂੰ ਟਾਰਗੇਟ ਹੀ ਨਹੀਂ ਕਰ ਰਹੇ। ਮੈਂ ਪਹਿਲਾਂ ਵੀ ਕਹਿ ਰਿਹਾ, ਜਿਹੜੀ ਮਰਜ਼ੀ ਕਾਸਟ ਆ, ਜਿਹੜੀ ਮਰਜ਼ੀ ਜਾਤ ਆ ਉਸ ਬੰਦੇ ਦੀ, ਉਹ ਕੋਈ ਵੀ ਜਾਤ ਹੈ, ਹਰ ਬੰਦੇ ਦੀ ਜੋ ਪੰਜਾਬ ਦੇ ਵਿੱਚ ਬਾਹਰੋਂ ਆ ਕੇ ਰਹਿ ਰਿਹਾ, ਉਹਨਾਂ ਦੀ ਪੁਲਿਸ ਕਲੀਅਰੈਂਸ ਸਰਟੀਫਿਕੇਟ। ਮੈਂ ਕਹਿੰਦਾ ਠੀਕ ਹੈ ਜੀ, ਆਪਾਂ ਭਈਆਂ ਨੂੰ ਟਾਰਗੇਟ ਨਹੀਂ ਕਰਦੇ ਪਏ। ਇੱਕ ਭਈਏ ਦੇ ਦੋ ਦੋ ਆਧਾਰ ਕਾਰਡ ਬਣੇ ਹੋਏ ਆ, ਇੱਕ ਯੂਪੀ ਦੇ ਵਿੱਚ, ਇੱਕ ਪੰਜਾਬ ਦੇ ਵਿੱਚ। ਉਹ ਇੱਥੋਂ ਕਾਂਡ ਕਰਕੇ ਯੂਪੀ ਚਲ ਜਾਂਦਾ, ਯੂਪੀ ਤੋਂ ਕਾਂਡ ਕਰਦਾ ਇੱਥੇ ਆ ਜਾਂਦਾ। ਕਿੱਦਾਂ ਦੋ ਦੋ ਆਧਾਰ ਕਾਰਡ ਬਣ ਜਾਂਦੇ ਆ? ਸਾਡੇ ਰਾਜਨੇਤਾ ਦੇ ਸਾਰੇ ਇਹ ਕੰਮ ਆ। ਆ ਤੁਸੀਂ ਦੇਖ ਲਿਆ ਹੋਊਗਾ ਅੱਜ ਕਿੰਨੇ ਦਿਨ ਹੋ ਗਏ ਆ, ਕੋਈ ਵੀ ਲੀਡਰ ਹਲੇ ਤੱਕ ਬੋਲਿਆ ਨਹੀਂ ਆ, ਕੋਈ ਵੀ ਖੁੱਲ ਕੇ ਭਈਆਂ ਦੇ ਅਗੇਂਸਟ ਨਹੀਂ ਆਇਆ ਜਾਂ ਪ੍ਰਵਾਸੀਆਂ ਜਾਂ ਕੋਈ ਵੀ ਕਮਿਊਨਿਟੀ ਦੇ ਕਿਸੇ ਦੇ ਅਗੇਂਸਟ।
ਕਿਉਂ ਨਹੀਂ ਆਇਆ ਬਾਈ?
ਭਾਜੀ, ਉਹਨਾਂ ਦਾ ਵੋਟ ਬੈਂਕ ਆ। ਇਹਦਾ ਸਾਡੇ ਤੁਹਾਡੇ ਅੰਦਰ ਅੱਗ ਲੱਗੀ ਪਈ ਆ। ਸਾਡੇ ਬੱਚੇ ਆ, ਤੁਹਾਡੇ ਬੱਚੇ ਗਲੀਆਂ 'ਚ ਖੇਡਦੇ ਆ, ਇਹਨਾਂ ਦੇ ਬੱਚੇ ਤਾਂ ਫੋਰਨ ਬੈਠੇ ਆ, ਇਹਨਾਂ ਨੂੰ ਕਿਸ ਚੀਜ਼ ਦੀ ਪਰਵਾਹ? ਇਹਦਾ ਸਿਰਫ ਇਲੈਕਸ਼ਨ ਲੜਦੇ ਆ। ਇਹ ਸਿਰਫ ਜਿੰਨਾ ਚਿਰ ਇਲੈਕਸ਼ਨ ਹੈ ਓਨਾ ਚਿਰ ਇਹ ਨਹੀਂ ਬੋਲਣਾ, ਉਸ ਤੋਂ ਬਾਅਦ ਕਿਸੇ ਨੇ ਬੋਲਣਾ।
ਅੱਛਾ, ਇਹ ਵੋਟ ਵੋਟਾਂ ਦੇ ਲਈ ਨਹੀਂ ਬੋਲ ਰਿਹਾ ਕੋਈ ਵੀ ਸਿਆਸੀ ਆਗੂ ਜਾਂ ਫਿਰ ਇਸ ਤੋਂ ਲਹਿਦਾ ਵੀ ਕੋਈ ਮਸਲਾ ਹੋ ਸਕਦਾ?
ਭਾਜੀ, ਇਸ ਤੋਂ ਇਲਾਵਾ ਤਾਂ ਕੋਈ ਮਸਲਾ ਨਹੀਂ ਹੋ ਸਕਦਾ। ਸਾਰੇ ਦੇ ਸਾਰੇ ਵੋਟਾਂ ਦਾ ਲਾਲਚ ਆ ਭਾਜੀ। ਜਦੋਂ ਪਤਾ ਵੀ ਛੱਬੀ ਦਾ ਇਲੈਕਸ਼ਨ ਆਉਣ ਆ ਰਿਹਾ, ਇਹ ਭਈਆਂ ਦੀ ਇੱਕ ਇੰਨੀ ਯੂਨਿਟੀ ਆ, ਇਹ ਆਪਣੇ ਲੀਡਰ ਤੋਂ ਬਿਨਾਂ ਨਹੀਂ ਤੁਰਦੇ। ਜਿਸ ਲੀਡਰ ਨੇ ਇਹਨਾਂ ਦੇ ਅਗੇਂਸਟ ਬੋਲ ਜਾਣਾ, ਸਾਰੇ ਦੀਆਂ ਸਾਰੀਆਂ ਵੋਟਾਂ ਉਹਦੇ ਅਗੇਂਸਟ ਹੋ ਜਾਣੀਆਂ।
ਇਸ ਕਰਕੇ ਕਿਸੇ ਵੀ ਲੀਡਰ ਨੇ, ਨਾ ਮੌਜੂਦਾ ਸਰਕਾਰ ਚੋਂ, ਨਾ ਕਾਂਗਰਸ, ਨਾ ਬੀਜੇਪੀ, ਨਾ ਅਕਾਲੀ ਦਲ, ਇੱਕ ਵੀ ਬੰਦਾ ਲੀਡਰ ਇਸ ਖਿਲਾਫ ਨਹੀਂ ਬੋਲਿਆ।
ਹੂੰ ਚੱਬੇਵਾਲ ਸਾਹਿਬ ਹੁਰੀ ਤਾਂ ਬੜੇ ਬਿਆਨ ਦਿੰਦੇ ਨੇ, ਉਹਨਾਂ ਦਾ ਮੁੰਡਾ ਬੜਾ ਬਿਆਨ ਦਿੰਦਾ ਹੈ, ਫਿਰ ਉਹ ਉਹ ਵੀ ਨਹੀਂ ਬੋਲੇ ਫਿਰ?
ਭਾਜੀ, ਤੁਸੀਂ ਸੁਣਿਆ ਕਿਸੇ ਦਾ ਬਿਆਨ? ਉਹਨਾਂ ਦੀ ਫੈਮਿਲੀ ਨੂੰ ਸਿਰਫ ਇੱਕ ਬੰਦਾ ਮਿਲਣ ਆਇਆ, ਇੱਕ ਲੀਡਰ ਮਿਲਣ ਆਇਆ। ਬਾਕੀ ਕਿਸੇ ਲੀਡਰ ਕੋਲ ਤਾਂ ਇਹ ਵੀ ਨਹੀਂ ਹੋਇਆ ਵੀ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੇ ਘਰ ਜਾਈਏ ਜਾਂ ਜਦੋਂ ਸ਼ਮ- ਉੱਥੇ ਸਿਵਲ ਹਸਪੀਟਲ ਸੀ ਵੀ ਉੱਥੇ ਪਹੁੰਚੀਏ। ਸਿਰਫ ਕੁਛ ਜਥੇਬੰਦੀਆਂ ਜਾਂ ਕੁਛ ਲੀ- ਜਿਹੜੇ ਕਹਿ ਲਈਏ ਤੁਸੀਂ ਸਰਗਰਮ ਲੀਡਰ ਆ, ਉਹ ਉੱਥੇ ਪਹੁੰਚਿਆ। ਰਾਜਨੀਤੀ ਵਾਲਾ ਕੋਈ ਵੀ ਬੰਦਾ ਉੱਥੇ ਨਹੀਂ ਪਹੁੰਚਿਆ। ਇਹ ਬੜੀ ਸ਼ਰਮ ਦੀ ਗੱਲ ਆ। ਜਿਨ੍ਹਾਂ ਪ- ਜਿਹੜੀ ਵੋਟਾਂ ਤੁਹਾਨੂੰ ਭਈਆਂ ਨੇ ਪਾਈਆਂ, ਉਹਨਾਂ ਦਾ ਜ਼ਿਆਦਾ ਸਾਖਿਆ ਪੰਜਾਬੀਆਂ ਦੀ ਆ। ਪੰਜਾਬੀਆਂ ਨੇ ਉਹਨਾਂ ਤੋਂ ਲੋੜ ਤੋਂ ਜ਼ਿਆਦਾ ਵੋਟਾਂ ਪਾਈਆਂ ਹੋਈਆਂ ਤੁਹਾਨੂੰ।
ਫਿਰ ਇਹ ਬਈ ਇਹ ਦੋਗਲਾ ਚਿਹਰਾ ਕਿਉਂ ਦਿਖਾਉਂਦੇ ਪਏ ਨੇ ਆਪਣੀ ਸਿਆਸੀ ਆਗੂ? ਕੀ ਲੱਗਦਾ ਵੀ ਪੰਜਾਬ ਦੇ ਵਿੱਚ ਹੁਣ ਮਾਹੌਲ ਕੀ ਬਣਨ ਵਾਲਾ?
ਭਾਜੀ
ਕਿਉਂਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਇਹ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ, ਪੰਜਾਬ ਦੇ ਹੁਸ਼ਿਆਰਪੁਰ ਇਲਾਕੇ ਦੀ ਗੱਲ ਕਰ ਲਵਾਂ, ਜਲੰਧਰ ਦੀ ਕਰ ਲਵਾਂ ਜਾਂ ਹੋਰ ਕੋਈ ਇਲਾਕੇ ਨੇ, ਸਾਰੇ ਪਾਸੇ ਇਹ ਦੇਖਣ ਨੂੰ ਮਿਲ ਰਿਹਾ ਬਈ।
ਭਾਜੀ, ਜਿਹੜੇ ਲੀਡਰ ਆ ਉਹ ਤਾਂ ਆਪਣੇ ਘਰਦਿਆਂ ਦੇ ਸਕੇ ਨਹੀਂ ਹੋਏ, ਇਨੀ ਸਾਡੇ ਕਿੱਥੋਂ ਸਕੇ ਹੋ ਜਾਣਾ ਆ? ਸਰਕਾਰ ਮੌਜੂਦਾ ਆ, ਤੁਸੀਂ ਦੱਸ ਦਿਓ ਮੈਨੂੰ ਕਿੰਨੇ ਕੁ ਲੀਡਰ ਹੜ੍ਹ ਪੀੜਤਾਂ ਤੇ ਗਏ ਆ? ਇੱਕ ਦੋ ਲੀਡਰ ਆ, ਉਹ ਵੀ ਫੋਟੋਆਂ ਕਰਾਉਣ ਜਾ ਰਹੇ ਆ। ਉੱਥੇ ਬਹਿ ਕੇ ਮੁੱਖ ਮੰਤਰੀ ਸਾਹਿਬ ਨੇ ਰੋਟੀ ਖਾ ਲਈ ਆ। ਅਸੀਂ ਰਾਜਨੀਤੀ ਵਾਲੀਆਂ ਗੱਲਾਂ ਇੱਥੇ ਨਹੀਂ ਕਰਨੀਆਂ ਚਾਹੁੰਦੇ। ਸਾਨੂੰ ਸਿਰਫ ਉਸ ਫੈਮਿਲੀ ਨਾਲ ਦੁੱਖ ਆ। ਅਸੀਂ ਕਹਿ ਰਹੇ ਆ ਵੱਧ ਤੋਂ ਵੱਧ ਉਸ ਫੈਮਿਲੀ ਦੇ ਨਾਲ ਜੁੜੋ। ਹੁਣ ਕਿੰਨੇ ਬੰਦੇ ਆ ਜਿਹੜੇ ਉਸ ਫੈਮਿਲੀ ਨੂੰ ਮਿਲਣਾ ਚਾਹੁੰਦੇ ਆ? ਅਸੀਂ ਬਾਰ-ਬਾਰ ਤੁਹਾਡੇ ਮਾਧਿਅਮ ਰਾਹੀਂ ਕਹਿ ਦਿੰਦੇ, ਜਿਹੜੇ ਬੰਦੇ ਫਗਵਾੜੇ ਨਹੀਂ ਜਾ ਸਕਦੇ, ਮੰਗਲਵਾਰ ਸ਼ਾਮ ਨੂੰ ਉਹਨਾਂ ਬੰਦਿਆਂ ਨੇ ਆਪਣੇ ਘਰ ਆ ਜਾਣਾ ਆ। ਬੁੱਧਵਾਰ ਜਦੋਂ ਮਰਜ਼ੀ ਜਿਨ੍ਹਾਂ ਸ਼ਹਿਰ ਵਾਸੀਆਂ ਨੇ ਜਾਂ ਜਿਨ੍ਹਾਂ ਲੀਡਰਾਂ ਨੇ ਉਹਨਾਂ ਨੂੰ ਮਿਲਣਾ ਆ, ਬੁੱਧਵਾਰ ਆ ਕੇ ਫੈਮਿਲੀ ਨੂੰ ਮਿਲੋ। ਅਸੀਂ ਤੁਸੀਂ ਤਾਂ ਸਿਰਫ ਗੱਲਾਂ ਕਰ ਸਕਦੇ ਆ। ਦੁੱਖ ਸਿਰਫ ਉਹਦੇ ਮਾਪੇ ਨੂੰ ਰਹਿ ਜਾਣਾ, ਉਹਦੀ ਭੈਣ ਨੂੰ ਰਹਿ ਜਾਣਾ, ਜਿਹਦੇ ਘਰ ਦੇ ਵਿੱਚ ਇੱਕ ਹੱਸਦਾ ਖੇਡਦਾ ਚਿਰਾਗ ਖਤਮ ਹੋ ਗਿਆ। ਹਲੇ ਉਹਦੀ ਉਮਰ ਪੰਜ ਸਾਲ ਸੀ, ਉਹਨੇ ਕਿੰਨੇ ਸਾਲ ਜੀਣਾ ਸੀ? ਮਾਪੇ ਨੇ ਕਿੱਦਾਂ ਪਾਲਿਆ ਸੀ? ਸਾਨੂੰ ਤੁਹਾਨੂੰ ਇੰਨਾ ਦੁੱਖ ਹੈ, ਉਹਦੇ ਮਾਪੇ ਦੇ ਕੀ ਬੀਤੂਗੀ? ਪਰ ਉਹਦੀ ਭੈਣ ਵਰਗੀ ਮੈਂ ਅੱਜ ਤੱਕ ਭੈਣ ਨਹੀਂ ਦੇਖੀ। ਉਸ ਕੁੜੀ ਦੀਆਂ ਗੱਲਾਂ ਸੁਣ ਕੇ ਰੋਣਾ ਆਂਦਾ। ਉਹ ਕੁੜੀ ਆਪਣੇ ਮਾਪੇ ਨੂੰ ਸਾਂਭ ਰਹੀ ਆ। ਬਹੁਤ ਦੁੱਖ ਦੀ ਗੱਲ ਆ। ਉਸ ਬੰਦੇ ਨੂੰ ਕੀ ਮਿਲਿਆ? ਜਗ੍ਹਾ ਜਗ੍ਹਾ, ਹੁਣ ਮੈਂ ਕਹਿਣੀਆਂ ਨਹੀਂ ਚਾਹੁੰਦੀਆਂ, ਜਗ੍ਹਾ ਜਗ੍ਹਾ ਤੇ ਅੱਡੇ ਖੁੱਲੇ ਆ, ਉੱਥੇ ਜਾ ਕੇ ਮਰ ਲੈਂਦਾ। ਇੱਕ ਪੰਜ ਸਾਲ ਦੇ ਬੱਚੇ ਨੂੰ ਟਾਰਗੇਟ ਕੀਤਾ, ਬਹੁਤ ਦੁੱਖ ਦੀ ਗੱਲ ਆ। ਇਸ ਬੰਦੇ ਨੂੰ ਇਦਾਂ ਦੀ ਮੌਤ ਆਣੀ ਚਾਹੀਦੀ ਆ ਵੀ ਇੱਕ ਵਾਰੀ ਰਿਕਾਰਡ ਕਾਇਮ ਹੋ ਜਾਵੇ ਵੀ ਹਿੰਦੁਸਤਾਨ ਦੇ ਵਿੱਚ ਵੀ ਕੋਈ ਕਾਨੂੰਨ ਨਾਂ ਦੀ ਚੀਜ਼ ਹੈਗੀ ਆ।
ਅੱਛਾ ਬਾਈ, ਅਸੀਂ ਬਾਈ ਇੱਕ ਇੱਕ ਸੈਕਿੰਡ ਬਾਈ, ਜਦੋਂ ਤੁਹਾਨੂੰ ਇਹ ਮਾਮਲਾ ਪਤਾ ਲੱਗਾ, ਆਵਾਜ਼ ਤੁਸੀਂ ਬਹੁਤ ਪਹਿਲਾਂ ਚੱਕੀ ਸਭ ਤੋਂ ਪਹਿਲਾਂ ਵੀ, ਜਦੋਂ ਤੁਹਾਨੂੰ ਪਤਾ ਲੱਗਾ ਉਦੋਂ ਮਨ ਦੇ ਵਿੱਚ ਖਿਆਲ ਕੀ ਆਇਆ?
ਐਦਾਂ ਨਾ ਹੋਵੇ ਵੀਰ।
ਕਿਉਂਕਿ ਇੱਕ ਪ੍ਰਵਾਸੀ ਵੀਰ ਵੱਲੋਂ ਜਿਸ ਤਰੀਕੇ ਦੇ ਨਾਲ ਇਹ ਕੀਤਾ ਗਿਆ, ਮੈਂ ਵੀਰ ਕਹਿ ਰਿਹਾ, ਸ਼ਬਦ ਵੀਰ ਵੈਸੇ ਵਰਤਣਾ ਨਹੀਂ ਚਾਹੀਦਾ, ਉਹਦੇ ਵੱਲੋਂ ਇਹ ਕੁਝ ਕੀਤਾ ਗਿਆ, ਜਦੋਂ ਤੁਹਾਨੂੰ ਪਤਾ ਲੱਗਾ ਬਈ ਮਨ ਦੇ ਵਿੱਚ ਪਹਿਲਾ ਖਿਆਲ ਕੀ ਸੀਗਾ?
ਭਾਜੀ, ਅੱਜ ਉਸਦੇ ਬੱਚੇ ਨਾਲ ਹੋਇਆ, ਕੱਲ ਨੂੰ ਮੇਰੇ ਬੱਚੇ ਨਾਲ ਵੀ ਹੋਊਗਾ। ਬੱਚਾ ਉਹਦਾ, ਬੱਚਾ ਮੇਰਾ। ਬੱਚਾ ਦਸ ਮਿੰਟ ਓਹਲੇ ਹੋ ਜਵੇ ਨਾ ਤਾਂ ਸਾਡੇ ਰੌਂਗਟੇ ਖੜੇ ਹੋ ਜਾਂਦੇ ਆ। ਉਹਦੇ ਤਾਂ ਬੱਚੇ ਦਾ ਜਦੋਂ ਕਿੰਨੇ ਚ ਪੂਰੀ ਰਾਤ ਲੱਭਦੇ ਰਹੇ ਆ, ਸਾਰਾ ਮਹੱਲਾ ਨਾਲ ਲੱਗਾ ਹੋਇਆ ਸੀ, ਉਹਦੀ ਫੈਮਿਲੀ ਤੇ ਕੀ ਬੀਤ ਰਹੀ ਸੀ। ਸਾਰਿਆਂ ਨੇ ਅਗਲੇ ਦਿਨ ਆਪਣੇ ਬੱਚੇ ਘਰਾਂ ਦੇ ਅੰਦਰੇ ਰੱਖੇ ਆ, ਬਾਹਰ ਨਹੀਂ ਕੱਢੇ ਆ। ਇਸ ਵੇਲੇ ਇੰਨਾ ਡਰ ਦਾ ਮਾਹੌਲ ਆ।
ਹੂੰ
ਬਹੁਤ ਦੁੱਖ ਦੀ ਗੱਲ ਹੈ, ਹੁਣ ਕੀ ਕਹਿ ਸਕਦੇ ਆ, ਉਹਦੇ ਵਿੱਚ ਕੁਝ ਕਰ ਨਹੀਂ ਸਕਦੇ। ਉਹ ਬੱਚਾ ਚਲਾ ਗਿਆ ਸਾਡੇ ਵਿੱਚੋਂ, ਪਰ ਸਾਨੂੰ ਸਬਕ ਲੈ ਲੈਣਾ ਚਾਹੀਦਾ, ਆਉਣ ਵਾਲੇ ਟਾਈਮ ਦੇ ਵਿੱਚ ਇਦਾਂ ਦੇ ਦਰਿੰਦੇ ਸਾਡੇ ਪੰਜਾਬ ਦੇ ਵਿੱਚ ਨਾ ਘੁੰਮਣ।
ਅੱਛਾ ਬਾਈ, ਤੁਹਾਡੇ ਹਿਸਾਬ ਨਾਲ ਸਜ਼ਾ ਕੀ ਹੋਣੀ ਚਾਹੀਦੀ? ਜੇ ਤੁਹਾਨੂੰ ਮੈਂ ਕਹਿੰਦਾ ਖੁੱਲੀ ਛੂਟ, ਜੇ ਰੱਬ ਕਰੇ ਉਹ ਬੰਦਾ ਤੁਹਾਨੂੰ ਮਿਲ ਜਾਂਦਾ, ਕੀ ਸਜ਼ਾ ਦੇਣੀ ਸੀ ਤੁਸੀਂ?
ਭਾਜੀ, ਇਸ ਬੰਦੇ ਨੂੰ ਚੁਰਾਹੇ, ਚਲੋ ਇਹ ਚੀਜ਼ ਹੋ ਨਹੀਂ ਸਕਦੀ, ਇਹ ਚੀਜ਼ ਹੋ ਨਹੀਂ ਸਕਦੀ, ਠੀਕ ਹੈ ਨਾ, ਕਿਉਂਕਿ ਉਹਨਾਂ ਦੇ ਕਾਨੂੰਨ ਦੀ ਕਸਟਡੀ ਦੇ ਵਿੱਚ ਆ।
ਆਉਣਾ ਹੀ ਨਹੀਂ ਉਹਨੇ ਚੜਾਹੇ।
ਪਰ ਜਿਹੜੀ ਸਾਨੂੰ ਇਹ ਮੌਕਾ ਮਿਲਦਾ ਤੇ ਅਸੀਂ ਰੱਬ ਦੀ ਦਇਆ ਨਾਲ ਡਰ ਕੇ ਕਹਿੰਦੇ ਆ, ਲੱਤ ਤੇ ਲੱਤ ਰੱਖ ਕੇ ਇਸ ਬੰਦੇ ਨੂੰ ਪਾੜ ਦਿੰਦੇ। ਆਉਣ ਵਾਲੇ ਟਾਈਮ ਦੀਆਂ ਜਿਹੜੇ ਇਦਾਂ ਦੀਆਂ ਕਰਤੂਤਾਂ ਕਰਨ ਵਾਲੇ ਆ, ਉਹਨਾਂ ਨੂੰ ਸਬਕ ਮਿਲ ਜਾਂਦਾ।
ਠੀਕ ਹੈ, ਠੀਕ ਹੈ ਬਾਈ ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਬਿਲਕੁਲ ਇਹ ਪੂਰਾ ਇਲਾਕਾ ਇਸ ਵਕਤ ਖੜਾ ਹੋਇਆ ਹੈ। ਇਹਨਾਂ ਦਾ ਕਹਿਣਾ ਹੈ ਕਿ ਬਈ ਜਿਸ ਤਰੀਕੇ ਦੇ ਨਾਲ ਅ, ਜਿਸ ਤਰੀਕੇ ਦੇ ਨਾਲ ਇਹ ਚੀਜ਼ਾਂ ਹੋਈਆਂ, ਜਿਸ ਤਰੀਕੇ ਦੇ ਨਾਲ ਅ, ਛੋਟੇ ਜਿਹੇ ਬੱਚੇ ਦੇ ਨਾਲ ਦਰਿੰਦਗੀ ਹੋਈ, ਉਹ ਚੀਜ਼ ਕਿੱਥੇ ਵੀ ਜਿਹੜਾ ਹੈ ਉਹ ਸਹਿਣਯੋਗ ਨਹੀਂ। ਜਿਸ ਵਿਅਕਤੀ ਵੱਲੋਂ ਇਹ ਕੁਝ ਕੀਤਾ ਗਿਆ, ਉਸ ਨੂੰ ਸਖਤ ਤੋਂ ਸਖਤ ਜਿਹੜੀ ਹੈ ਉਹ ਸਜ਼ਾ ਦੇਣੀ ਚਾਹੀਦੀ ਹੈਗੀ ਹੈ। ਕੈਮਰਾ ਪਰਸਨ ਵਿਪਨ ਦੇ ਨਾਲ ਰਾਜੂ ਗੁਪਤਾ, ਹੁਸ਼ਿਆਰਪੁਰ।